ਕਿਸਾਨਾਂ ਨੇ ਰੇਲਵੇ ਸਟੇਸ਼ਨ ਤੇ ਫਾਰਮ ਤੇ ਰੇਲ ਟਰੈਕ ਕੀਤੇ ਖਾਲੀ। ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਵੱਲੋਂ ਕਿਸਾਨ ਵਿਰੋਧੀ ਪਾਸ ਕੀਤੇ ਖੇਤੀ ਆਰਡੀਨੈਂਸ ਵਿਰੁੱਧ ਜੋ ਰੇਲ ਰੋਕੋ ਅੰਦੋਲਨ ਚਲਾਇਆ ਹੋਇਆ ਸੀ। ਭਾਰੀ ਗਿਣਤੀ ਵਿੱਚ ਕਿਸਾਨ ਰੇਲ ਟਰੈਕ ਅਤੇ ਪਲੇਟਫਾਰਮ ਤੇ ਪਿਛਲੇ ਛੱਤੀ ਦਿਨਾਂ ਤੋਂ ਧਰਨੇ ਤੇ ਲਗਾਏ ਹੋਏ ਸਨ। ਅੱਜ ਕਿਸਾਨਾਂ ਦੀ ਸਾਂਝੀ ਜਥੇਬੰਦੀਆਂ ਵੱਲੋਂ ਕੀਤੇ ਗਏ ਫੈਸਲੇ ਪੰਜਾਬ ਵਿੱਚ ਖਾਦਾਂ, ਕੋਇਲਾ ਅਤੇ ਹੋਰਨਾਂ ਜ਼ਰੂਰੀ ਵਸਤੂਆਂ ਦੀ ਰੁਕੀ ਸਪਲਾਈ ਨੂੰ ਬਹਾਲ ਕਰਾਉਣ ਲਈ ਅੱਜ ਫਿਲੌਰ ਰੇਲਵੇ ਸਟੇਸ਼ਨ ਨੂੰ ਖਾਲੀ ਕਰ ਦਿੱਤਾ ਅਤੇ ਸਟੇਸ਼ਨ ਬਾਹਰ ਆਪਣਾ ਧਰਨਾ ਜਾਰੀ ਰੱਖਿਆ। ਫਿਲੌਰ ਰੇਲਵੇ ਸਟੇਸ਼ਨ ਤੋਂ ਮੋਦੀ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦੇ ਸਤਲੁਜ ਦਰਿਆ ਨੇੜੇ ਟੋਲ ਪਲਾਜ਼ੇ ਵੱਲ ਰਵਾਨਾ ਹੋਏ ਜਥੇ। ਪੰਜਾਬ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਚੱਕਾ ਜਾਮ ਕੀਤਾ ਹੋਇਆ ਸੀ। ਪੰਜਾਬ ਪ੍ਰਧਾਨ ਦੀ ਅਗਵਾਈ ਹੇਠ ਚਾਰ ਘੰਟੇ ਲਈ ਸੜਕ ਆਵਾਜਾਈ ਜਾਮ ਕੀਤੀ ਹੋਈ ਸੀ। ਲੁਧਿਆਣਾ, ਜਲੰਧਰ, ਨਵਾਂਸ਼ਹਿਰ ਅਤੇ ਹੋਰਨਾਂ ਥਾਵਾਂ ਲਈ ਜਾਣ ਵਾਲੇ ਲੋਕ ਪੈਦਲ ਖੇਤਾਂ 'ਚੋਂ ਹੋ ਕੇ ਲੰਘ ਰਹੇ ਸਨ। ਇਹ ਭਾਰਤ ਬੰਦ ਪੂਰਨ ਅਮਨ ਰਿਹਾ। ਵਰਕਰ ਮੋਦੀ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਸਨ, ਕਿਸਾਨੀ ਮੰਗਾਂ ਦੇ ਹੱਕਾਂ ਵਿੱਚ ਨਾਅਰੇਬਾਜ਼ੀ ਕਰ ਰਹੇ ਸਨ। ਕਿਸਾਨ ਬੀਬੀਆਂ ਨੇ ਵੀ ਇਸ ਜਾਮ ਵਿੱਚ ਭਾਗ ਲਿਆ। ਜਲੰਧਰ ਅਤੇ ਲੁਧਿਆਣੇ ਪੁਲਿਸ ਦੇ ਅਫਸਰ ਅਤੇ ਕਰਮਚਾਰੀ ਭਾਰੀ ਗਿਣਤੀ ਵਿੱਚ ਟੋਲ ਪਲਾਜ਼ੇ ਤੇ ਤਾਇਨਾਤ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
ਧਰਨਾ ਦੇਖੋ ਜੀ, ਜਿਹੜਾ ਧਰਨਾ ਲੱਗਾ ਆ, ਇਹ ਜਿਹੜੇ ਮੋਦੀ ਸਰਕਾਰ ਨੇ ਕਿਸਾਨਾਂ ਦੇ ਵਿਰੋਧ ਚ ਆਰਡੀਨੈਂਸ ਤਿੰਨ ਜਾਰੀ ਕੀਤੇ ਆ, ਉਹਨਾਂ ਦੇ ਵਿਰੋਧ ਚ ਧਰਨੇ ਲੱਗੇ ਆ। ਤੇ ਇਹ ਇਕੱਲਾ ਧਰਨਾ ਅੱਜ ਨਹੀਂ ਲੱਗਾ, ਇਹ ਤਾਂ ਮੇਰਾ ਖਿਆਲ ਦੋ ਢਾਈ ਮਹੀਨੇ ਤੋਂ ਜਿਹੜਾ ਕਿਸਾਨ ਆ ਇਹ ਸੰਘਰਸ਼ ਕਰ ਰਿਹਾ, ਔਰ ਅਸੀਂ ਉਨਾ ਚਿਰ ਸਾਡੇ ਸੰਘਰਸ਼ ਜਾਰੀ ਰਹੂਗੇ ਜਿੰਨਾ ਚਿਰ ਅਸੀਂ ਜਿਹੜਾ ਮੋਦੀ ਆ ਉਹ ਤੋਂ ਆਰਡੀਨੈਂਸ ਅਸੀਂ ਵਾਪਸ ਨਹੀਂ ਕਰਾ ਲੈਂਦੇ।
ਮੋਦੀ ਤਾਂ ਹਜੇ ਵੀ ਹੁੰਗਾਰ ਮਾਰ ਰਿਹਾ ਵੀ ਇਹ ਕਾਨੂੰਨ ਵਾਪਸ ਨਹੀਂ ਕਰਾਂਗਾ ਮੈਂ, ਜਿੱਦਾਂ ਚੱਲਦੇ ਚੱਲਦੇ ਰਹਿਣਗੇ।
ਉਹ ਜੇ ਮੋਦੀ ਨੂੰ ਇਹ ਨਹੀਂ ਪਤਾ ਇਹ ਪੰਜਾਬ ਆ, ਇਹ ਪੰਜਾਬ ਦੇ ਵਿੱਚੋਂ ਜਿਹੜੀ ਵੀ ਚਿੰਗਿਆਰੀ ਉੱਠੀ ਆ ਉਹਨ ਹਮੇਸ਼ਾ ਸਫਲਤਾ ਪ੍ਰਾਪਤ ਕੀਤੀ ਆ, ਔਰ ਮੋਦੀ ਜ਼ੋਰ ਲਾ ਲਵੇ, ਉਹਦੇ ਜਿਹੜਾ ਇਹ ਕਿੱਲਾ ਧੌਣ ਦੇ ਵਿੱਚ ਹੈ ਨਾ, ਉਹਨੂੰ ਕੱਢ ਕੇ ਦੱਸਾਂਗੇ, ਧੌਣ ਤੇ ਗੋਡਾ ਰੱਖ ਕੇ ਵਾਪਸ ਕਰਾਵਾਂਗੇ ਵੀ ਮੋਦੀ ਆਹ ਦੇ ਤੂੰ ਹੁਣ ਆਪਣੇ ਆਪ ਵਾਪਸ ਕਰਦਾ। ਅਸੀਂ ਵੀ ਐਨ ਖੜੇ ਆ ਵੀ ਜਿੰਨਾ ਚਿਰ ਉਹ ਵਾਪਸ ਨਹੀਂ ਕਰਾ ਲੈਂਦੇ ਕਦੇ ਪਿੱਛੇ ਨਹੀਂ ਹਟਾਂਗੇ।
ਪੰਜਾਬ ਸਰਕਾਰ ਵੀ ਦਿੱਲੀ 'ਚ ਧਰਨਾ ਲਾ ਕੇ ਬੈਠੀ ਹੈ ਕੱਲ੍ਹ ਦੀ, ਉਹਨਾਂ ਦਾ ਕੀ?
ਦੇਖੋ ਜੀ, ਜਿਹੜਾ ਵੀ ਕੋਈ ਵੀ, ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਕੋਈ ਪਾਰਟੀ ਆ ਜਾਂ ਕੋਈ ਬੰਦਾ ਆ, ਜਿਹੜਾ ਕਿਸਾਨਾਂ ਦੇ ਹੱਕ 'ਚ ਕੁਝ ਵੀ ਕਰ ਰਿਹਾ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਅਸੀਂ ਉਹਨੂੰ ਮਾੜਾ ਨਹੀਂ ਕਹਾਂਗੇ, ਮਤਲਬ ਅਸੀਂ ਉਹਦਾ ਧੰਨਵਾਦ ਕਰਦੇ ਹਾਂ, ਕੋਈ ਵੀ ਹੋਵੇ।
ਜਿਹੜਾ ਇਹ ਜਾਮ ਆ ਪਿਛਲੇ ਛੱਤੀ ਦਿਨਾਂ ਦੇ ਕਿਸਾਨਾਂ ਦਾ ਰੋਸ ਸੀਗਾ ਵੀ ਇੰਨੀ ਦਿਨ ਦੇ ਪਟੜੀਆਂ ਤੇ ਬੈਠੇ ਸੀ, ਸ਼ਾਂਤਮਈ ਤਰੀਕੇ ਨਾਲ ਟੂਲ ਪਲਾਜ਼ਾ ਤੇ ਬੈਠੇ ਸੀਗੇ, ਮਾਲ ਘੇਰੀਆਂ ਹੋਈਆਂ ਸੀ, ਪੈਟਰੋਲ ਪੰਪ ਬੈਠੇ ਸੀ, ਪਰ ਸਰਕਾਰ ਵੱਲੋਂ ਕੋਈ ਕੋਈ ਸੰਦੇਸ਼ ਵੀ ਨਹੀਂ ਆ ਰਿਹਾ। ਚੌਦਾਂ ਤਰੀਕ ਤੋਂ ਬਾਅਦ, ਚੌਦਾਂ ਤਰੀਕ ਦਿੱਲੀ ਗਈਆਂ ਸੀ ਤੀਹ ਜਥੇਬੰਦੀਆਂ, ਉਸ ਤੋਂ ਬਾਅਦ ਕੋਈ ਗੱਲਬਾਤ ਦਾ ਜਰੀਆ ਨਹੀਂ ਲੱਭ ਰਿਹਾ। ਇਹ ਇਸ ਲੜਾਈ ਨੂੰ ਅਸੀਂ ਪੰਜਾਬ ਹਰਿਆਣੇ ਤੋਂ ਉੱਪਰ ਉਠਾ ਕੇ ਭਾਰਤ 'ਚ ਲੈ ਗਏ ਆ। ਅੱਜ ਜਿਹੜਾ ਬੰਦ ਆ ਇਹ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਭਾਰਤ ਬੰਦ ਕੀਤਾ ਹੋਇਆ, ਸੜਕਾਂ ਬੰਦ ਕੀਤੀਆਂ ਹੋਈਆਂ ਨੇ, ਮੇਨ ਹਾਈਵੇ ਬੰਦ ਕੀਤੇ ਹੋਏ ਨੇ, ਵੀ ਘੱਟੋ ਘੱਟ ਸਰਕਾਰ ਨੂੰ ਇਹ ਪਤਾ ਲੱਗ ਜਾਏ ਵੀ ਕਿਸਾਨਾਂ 'ਚ ਕਿੰਨਾ ਰੋਹ ਆ। ਇਕੱਲੇ ਪੰਜਾਬ ਹਰਿਆਣੇ ਨਹੀਂ, ਪੂਰੇ ਭਾਰਤ ਦੇ ਵਿੱਚ ਰੋਹ ਆ। ਇਸ ਤੋਂ ਬਾਅਦ ਸਰਕਾਰ ਜੇ ਕੋਈ ਨਹੀਂ ਸਟੈਪ ਚੱਕਦੀ, ਛੱਬੀ ਸਤਾਈ ਨੂੰ ਦਿੱਲੀ ਦਾ ਘਿਰਾਓ ਕੀਤਾ ਜਾਊਗਾ।
ਮੋਦੀ ਤਾਂ ਹਜੇ ਵੀ ਹੰਗਾਰ ਮਾਰ ਰਿਹਾ ਵੀ ਇਹ ਜਿਹੜਾ ਕਾਨੂੰਨ ਵਾਪਸ ਨਹੀਂ ਕੀਤਾ ਜਾਊਗਾ, ਇਹ ਤਾਂ ਲਗਾਤਾਰ ਲਾਗੂ ਰਹੂਗਾ।
ਜਿਹੜਾ ਉਹਨਾਂ ਦੀਆਂ ਸਿਸਟਮ ਹੰਕਾਰ ਦੇ ਨੇ, ਸਾਡੇ ਨਾਲ ਵਪਾਰੀ ਮੰਡਲ ਆ ਗਏ ਸੀ ਵੀ ਤੁਸੀਂ ਰੇਲਾਂ ਰੋਕੀਆਂ, ਸਾਡੇ ਵਪਾਰ ਖਤਮ ਹੁੰਦੇ ਨੇ। ਅਸੀਂ ਉਹ ਰੇਲਵੇ ਲਾਈਨਾਂ ਤੋਂ ਉੱਠ ਕੇ ਹੀ ਪਲੇਟਫਾਰਮ ਤੇ ਆ ਗਏ। ਪਲੇਟਫਾਰਮ ਤੇ ਉੱਠ ਕੇ ਅੱਜ ਅਸੀਂ ਫੈਸਲਾ ਕਰ ਲਿਆ ਵੀ ਬਾਹਰਲੇ ਲਾਂਚ ਬੈਠ ਜਾਂਗੇ, ਰੇਲਵੇ ਲਾਈਨਾਂ ਸਾਫ਼ ਨੇ। ਜੇ ਸਰਕਾਰ ਨਹੀਂ ਚਲਾਉਂਦੀ, ਸਰਕਾਰ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੀ ਆ ਜੀਐਸਟੀ ਬੰਦ ਕਰਕੇ, ਇਹਦਾ ਰੂਰਲ ਡਿਵੈਲਪਮੈਂਟ ਫੰਡ ਕਰਕੇ, ਰੇਲਾਂ ਨਾ ਚਲਾ ਕੇ ਸਾਡੇ ਵਪਾਰੀਆਂ ਨੂੰ ਪਾੜੋ ਤੇ ਰਾਜਨੀਤੀ ਕਰਨਾ ਚਾਹੁੰਦੇ ਸੀ। ਅਸੀਂ ਉਹ ਵੀ ਇੱਕ ਸਟੈਪ ਪਿੱਛੇ ਲੈ ਲਿਆ ਵੀ ਅਸੀਂ ਆਪਣੇ ਪੰਜਾਬੀਆਂ ਦੇ ਨਾਲ ਆ, ਪੰਜਾਬੀ ਵਪਾਰੀਆਂ ਦੇ ਨਾਲ ਆ। ਅੱਜ ਸਰਕਾਰ ਦੇ ਵੱਲ ਦੌਰੇ ਚਲੇ ਗਿਆ ਵੀ ਸਰਕਾਰ ਹੁਣ ਕਿਵੇਂ ਫੈਸਲਾ ਲੈਂਦੀ ਹੈ।
ਪੰਜਾਬ ਸਰਕਾਰ ਵੀ ਬੈਠੀ ਹੈ ਦਿੱਲੀ 'ਚ ਧਰਨਾ ਲਾ ਕੇ, ਉਹਦੇ ਕੀ ਕਹਿਣਾ?
ਜਿਹੜਾ ਵੀ ਸਿਆਸੀ ਪਾਰਟੀ ਜਿਹੜੀ ਸਰਕਾਰ ਸਾਡਾ ਹੱਕ 'ਚ ਰੱਖਦੀ ਹੈ, ਅਸੀਂ ਉਹਨੂੰ ਚੰਗਾ ਹੀ ਕਹਿੰਦੇ ਹਾਂ।
ਅੱਜ ਆਪਾਂ ਕਿਸਾਨਾਂ ਨਾਲ ਗੱਲ ਕਰਦੇ ਹਾਂ, ਕਿਸਾਨਾਂ ਨੂੰ ਪੁੱਛਦੇ ਵੀ ਕੀ ਇਹ ਮੰਗਾਂ, ਕੀ ਕਿੰਨਾ ਚਿਰ ਜਾਮ ਲੱਗੂਗਾ। ਸਰ, ਜਿਹੜਾ ਇਹ ਬੰਦ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਇਹ ਜਿਹੜੇ ਤਿੰਨ ਆਰਡੀਨੈਂਸ ਸਰਕਾਰ ਨੇ ਸਾਡੇ ਲਾਗੂ ਕੀਤੇ ਧੱਕੇ ਨਾਲ, ਅਸੀਂ ਉਹ ਜਿੰਨਾ ਚਿਰ ਰੱਦ ਨਹੀਂ ਹੁੰਦੇ ਓਨਾ ਚਿਰ ਚੱਕਾ ਜਾਮ। ਅੱਜ ਬਾਰਾਂ ਵਜੇ ਤੋਂ ਚਾਰ ਵਜੇ ਤੇ ਜਾਮ ਕੀਤਾ, ਪੱਚੀ, ਛੱਬੀ ਤੇ ਸਤਾਈ ਤਰੀਕ ਨੂੰ ਅਸੀਂ ਦਿੱਲੀ ਨੂੰ ਕੂਚ ਕਰ ਰਹੇ ਹਾਂ। ਅਸੀਂ ਪੱਚੀ ਛੱਬੀ ਕਣਕਾਂ ਬੀਜ ਕੇ ਵਿਹਲੇ ਹੋ ਚੁੱਕੇ ਹਾਂ, ਝੋਨਾ ਚੱਕ ਲਿਆ, ਕਣਕਾਂ ਬੀਜਦੇ ਥੋੜ੍ਹੇ ਦਿਨ ਹੋ ਰਿਹਾ। ਐਦੂ ਜ਼ਿਆਦਾ ਵੱਧ ਤੋਂ ਵੱਧ ਇਕੱਠ ਲੱਖਾਂ ਦੀ ਗਿਣਤੀ ਦੇ ਵਿੱਚ ਦਿੱਲੀ ਕੂਚ ਕਰਾਂਗੇ, ਉਹਨੂੰ ਸਾਰੇ ਪਾਸੇ ਪੂਰਾ ਇੰਡੀਆ ਦੇ ਲੈਵਲ ਤੇ ਘੇਰਾਂਗੇ ਉਹਨੂੰ।
ਉਹ ਤਾਂ ਹੰਗਾਰ ਮਾਰ ਰਿਹਾ ਵੀ ਮੈਂ ਕਾਨੂੰਨ ਵਾਪਸ ਨਹੀਂ ਲੈਣਾ, ਜੋ ਲਾਗੂ ਕਰਤਾ ਉਹ ਡੈਫੀਨਿਟਲੀ ਓਕੇ ਆ।
ਮੈਂ ਕਿਹਾ ਜੀ
ਉਸ ਤੋਂ ਕੀ ਤੁਹਾਡਾ ਅਗਲਾ ਏਜੰਡਾ ਆ?
ਮੈਂ ਕਿਹਾ ਜੀ ਅੱਜ ਮੀਟਿੰਗ ਸਾਡੀ, ਇਸ ਤੋਂ ਬਾਅਦ ਫੇਰ ਮੀਟਿੰਗ ਹੋਣੀ, ਉਸ ਤੋਂ ਬਾਅਦ ਜੋ ਏਜੰਡਾ ਹੋਊਗਾ ਸਾਰੇ ਜੋ ਸਾਡੀਆਂ ਜਥੇਬੰਦੀਆਂ ਕਰਨਗੀਆਂ, ਉਹੀ ਤਿਆਰ ਆ, ਪਰ ਉਹਨੂੰ ਮਨਾ ਕੇ ਹਟਾਂਗੇ, ਹਟਦੇ ਨਹੀਂ ਪਿੱਛੇ। ਸਾਡਾ ਔਖਾ ਟਾਈਮ ਕਣਕ ਦਾ ਸੀ, ਝੋਨੇ ਦਾ ਸੀ, ਉਹ ਨਿਕਲ ਗਿਆ, ਹੁਣ ਅਸੀਂ ਉਹਨੂੰ ਮਨਾ ਕੇ ਹਟਾਂਗੇ।
ਤੁਹਾਡਾ ਹੀ ਕਹਿਣਾ ਜੀ ਸਰ?
ਮੇਰਾ ਕਹਿਣਾ ਇਹ ਹੈ ਕਿ ਕੇਂਦਰ ਸਰਕਾਰ ਬਿਲਕੁਲ ਧੱਕਾ ਕਰ ਰਹੀ ਹੈ। ਦੇਖੋ, ਦੋ ਮਹੀਨੇ ਟੱਸ ਤੋਂ ਮਸ ਨਹੀਂ ਹੋ ਰਹੀ ਤੇ ਇੱਧਰ ਸਾਡੇ ਕੁੰਡੀਆਂ ਸਿੰਗ ਫਸਣ ਵਾਲੀ ਗੱਲ ਹੋਈ ਹੈ ਜੀ ਕਿਸਾਨਾਂ ਦੀ। ਜੇ ਉਹ ਨਹੀਂ ਮੰਨਦਾ ਤਾਂ ਮੰਨਦੇ ਅਸੀਂ ਵੀ ਨਹੀਂ, ਅਸੀਂ ਰੱਦ ਕਰਾ ਕੇ ਹਟਾਂਗੇ। ਬਾਕੀ ਜੋ ਆ ਖਾਦ ਟ੍ਰੇਨਾਂ ਦਾ ਸੀਗਾ, ਇਹ ਟ੍ਰੇਨਾਂ ਟਰੈਕ ਅਸੀਂ ਵਿਹਲੇ ਕੀਤੇ ਆ ਵੀ ਖਾਦ ਵੀ ਆ, ਕੋਈ ਹੋਰ ਫਸਲਾਂ ਦਾ ਮਤਲਬ ਸਮਾਨ ਚਾਹੀਦਾ। ਇਹ ਮੋਦੀ ਸਰਕਾਰ ਜਾਣ ਕੇ ਨਹੀਂ ਭੇਜ ਰਿਹਾ ਜੀ, ਸਾਨੂੰ ਤੰਗ ਕਰਦਾ। ਕੋਲਾ ਮੁੱਕ ਗਿਆ ਜੀ, ਜੇ ਕੋਲਾ ਮੁੱਕ ਗਿਆ ਕੀ ਅਸੀਂ ਲਾਈਟ ਤੋਂ ਬਿਨਾਂ ਨਹੀਂ ਰਹਿ ਸਕਦੇ? ਅਸੀਂ ਦਿੱਲੀ ਲਾਈਟ ਹੀ ਬੰਦ ਕਰ ਦਿਆਂਗੇ। ਜੇ ਸਾਡੀ ਲਾਈਟ ਨਹੀਂ ਪੰਜਾਬ ਨੂੰ, ਦਿੱਲੀ ਨੂੰ ਲਾਈਟ ਬੰਦ ਕਰ ਦਿਆਂਗੇ ਅਸੀਂ।
ਤੁਹਾਡਾ ਹੀ ਕਹਿਣਾ ਜੀ?
ਉਹ ਆਪਣੇ ਮੋਦੀ ਸਰਕਾਰ ਨੇ ਤਿੰਨ ਆਰਡੀਨੈਂਸ ਪਾ- ਪਾਸ ਕੀਤੇ ਆ, ਉਹਦੇ ਵਿਰੋਧ ਦੇ ਵਿੱਚ ਚੱਕਾ ਜਾਮ ਹੈ। ਬਾਰਾਂ ਤੋਂ ਚਾਰ ਵਜੇ ਤੱਕ ਚੱਕਾ ਜਾਮ ਕੀਤਾ ਜੀ ਗਿਆ। ਬਾਕੀ ਇਸ ਤੋਂ ਬਾਅਦ ਜੋ ਸਾਡੀ ਮੀਟਿੰਗ ਹੋਊਗੀ ਕਿਸਾਨ ਯੂਨੀਅਨ ਦੀ, ਉਸ ਹਿਸਾਬ ਨਾਲ ਧਰਨਾ ਹੋਰ ਤੇਜ਼ ਹੋਊਗਾ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਕਾਨੂੰਨ ਲਾਗੂ ਕੀਤਾ ਸਰਕਾਰ ਨੇ ਸੈਂਟਰ?
ਕਾਨੂੰਨ ਤਾਂ ਜੀ ਕਹਿਣ ਦੀ ਤਾਂ ਕੋਈ ਲੋੜ ਨਹੀਂ, ਸਾਰੇ ਸਮਝਦਾਰ ਆ, ਉਹਨਾਂ ਨੂੰ ਪਤਾ ਆ ਵੀ ਕਾਨੂੰਨ ਜਿਹੜੇ ਅਲੱਗ ਆ। ਮੋਦੀ ਸਾਹਿਬ ਤਾਂ ਚਾਹੁੰਦੇ ਆ ਵੀ ਖਰੇ ਸਾਨੂੰ ਹੀ ਅਕਲ ਆ, ਹੋਰ ਕਿਸੇ ਨੂੰ ਅਕਲ ਹੀ ਹੈ ਨਹੀਂ। ਜਿਹੜੇ ਕਿਸਾਨ ਆ ਕਿ ਅਨਪੜ੍ਹ ਥੋੜ੍ਹਾ ਆ ਵੀ ਇਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ। ਕਿਸਾਨ ਕਿਸੇ ਮੁੱਦੇ ਤੇ ਤਾਂ ਹੀ ਇਹ ਐਡੀ ਵੱਡੇ ਸੰਘਰਸ਼ ਕਰੀ ਜਾਂਦੇ ਅਸੀਂ। ਇਸ ਕਰਕੇ ਇਹ ਇਕੱਲੇ ਮੋਦੀ ਸਾਹਿਬ ਨਹੀਂ ਹੈਗੇ ਵੀ ਬਹੁਤ ਸਮਝਦਾਰ ਆ ਵੀ ਕਿਸਾਨਾਂ ਨੂੰ ਅਕਲ ਹੈ ਨਹੀਂ ਗੀ।
ਰੇਲਵੇ ਕਹਿੰਦਾ ਟ੍ਰੇਨਾਂ ਨਹੀਂ, ਪਟੜੀਆਂ ਨਹੀਂ ਖਾਲੀ, ਕੀ ਕਹਿਣਾ?
ਉਹ ਤਾਂ ਜੀ ਪੰਜਾਬ ਦੇ ਨਾਲ ਜਿਹੜੀ ਸਾਡੀ ਪੰਜਾਬ ਆ, ਸਾਡੇ ਨਾਲ ਤਾਂ ਅੱਜ ਅੱਜ ਤੋਂ ਤਾਂ ਪਹਿਲਾਂ ਹੀ ਜਿਹੜੀ ਕੇਂਦਰ ਸਰਕਾਰ ਆ, ਹਰ ਇੱਕ ਸਰਕਾਰ ਸਾਡੇ ਨਾਲ ਵਿਰੋਧ ਕਰਦੀ ਆ। ਪਟੜੀਆਂ ਕਿਉਂ ਅਸੀਂ ਜੋ ਰੋਕ ਦਿੱਤੀਆਂ, ਅਸੀਂ ਛੱਡ ਦਿੱਤੀਆਂ। ਅਸੀਂ ਕਿਹਾ ਕਿ ਆਉਣ ਦਿਓ, ਜਿਹੜਾ ਵਪਾਰੀ ਵਰਗ ਦਾ ਜਿੰਨਾ ਵੀ ਵਰਗ ਦਾ ਮਾਲ ਆ ਸਾਰਾ ਆਵੇ, ਖਾਦ ਆਵੇ, ਜੋ ਵੀ ਚਾਹੀਦੀ ਵਸਤੂ ਆਉਣੀ ਚਾਹੀਦੀ ਆ। ਲੇਕਿਨ ਇਹਨਾਂ ਨੇ ਸਾਡਾ ਹੁਣ ਵਿਰੋਧ ਤਾਂ ਕੀਤਾ ਬਈ ਆਪਣੀ ਸਰਕਾਰ ਨੇ ਦਬਾਅ ਪਾਉਣ ਦੀ ਖਾਤਰ। ਇਹ ਨਾ ਸਮਝਣ ਪਈ ਦਬਾਅ ਪਾ ਕੇ ਖਰੇ ਸੰਘਰਸ਼ ਹਲਕਾ ਪੈ ਜਾਊਗਾ, ਬਿਲਕੁਲ ਨਹੀਂ ਪਊਗਾ, ਉਦੋਂ ਵੱਧ ਤੋਂ ਵੱਧ ਤੇਜ਼ ਹੋਊਗਾ ਜੀ ਜ਼ਰੂਰ। ਆਉਣ ਵਾਲੇ ਸਮੇਂ ਦੇ ਉੱਤੇ ਅਸੀਂ ਹੁਣ ਫੇਰ ਪੱਚੀ, ਛੱਬੀ, ਸਤਾਈ ਤਰੀਕ ਨੂੰ ਫੇਰ ਅਸੀਂ ਦਿੱਲੀ ਜਾਵਾਂਗੇ ਔਰ ਬਹੁਤ ਵੱਡੀ ਤਾਕਤ ਦੇ ਗਿਣਤੀ ਦੇ ਵਿੱਚ ਜਾਵਾਂਗੇ, ਕਿਉਂਕਿ ਜਿਹੜਾ ਕਿਸਾਨ ਆ ਅੱਜ ਉਹ ਫ੍ਰੀ ਹੋ ਜਾਣਾ ਪੰਜਾਂ ਸੱਤਾਂ ਦਿਨਾਂ ਦੇ ਵਿੱਚ। ਜਿੰਨਾ ਵੀ ਇਹ ਸਾਨੂੰ ਤਸੀਹੇ ਦੇਊਗਾ, ਸਾਡੇ ਗੁਰੂਆਂ ਦੇ ਝੱਲੇ ਆ, ਅਸੀਂ ਵੀ ਉੱਦਾਂ ਹੀ ਝੱਲਣ ਨੂੰ ਤਿਆਰ ਬੈਠੇ ਆ, ਝੱਲਾਂਗੇ ਤਸੀਹੇ ਇਹਨਾਂ ਦੇ, ਲੇਕਿਨ ਇਹਨਾਂ ਨੂੰ ਗੋਡਣੀਆਂ ਇਹਨਾਂ ਦੀਆਂ ਲੁਹਾ ਕੇ ਹਟਾਂਗੇ।
ਪੰਜਾਬ ਸਰਕਾਰ ਵੀ ਧਰਨਾ ਲਾ ਰਹੀ ਹੈ ਦਿੱਲੀ 'ਚ, ਕੀ ਉਹਦਾ?
ਪੰਜਾਬ ਸਰਕਾਰ ਦਾ ਚਲੋ ਜੀ ਧਰਨਾ ਲਾਉਣਾ ਉਹਨਾਂ ਦਾ ਹੱਕ ਬਣਦਾ ਸੀ, ਪਰ ਇੱਦਾਂ ਇਕੱਲੇ ਇਕੱਲਿਆਂ ਦਾ ਨਹੀਂ ਲਾਉਣ ਦਾ ਬਣਦਾ ਸੀ, ਜਾਂ ਅਕਾਲੀ ਦਲ ਇਕੱਲਾ ਲਾਵੇ ਤੇ ਕਾਂਗਰਸ ਇਕੱਲੇ ਲਾਵੇ ਜਾਂ ਆਮ ਪਾਰਟੀ ਇਕੱਲਾ ਲਾਵੇ। ਜੇ ਜਿੱਦਾਂ ਸੰਘਰਸ਼ ਛੇੜਿਆ ਸੀ ਕਿਸਾਨਾਂ ਨੇ, ਉਹਨਾਂ ਦੇ ਨਾਲ ਸਾਥ ਦਿੰਦੇ ਤੇ ਅਸੀਂ ਦਾਅਵੇ ਨਾਲ ਕਹਿੰਦੇ ਜੇ ਸਾਰਾ ਪੰਜਾਬ ਇਕਜੁੱਟ ਹੋ ਕੇ ਤੁਰ ਪਿਆ ਤੇ ਅਸੀਂ ਗੋਡਣੀਆਂ ਲਵਾ ਦਿਆਂਗੇ ਦਿੱਲੀ ਸਰਕਾਰ ਦੀਆਂ।
ਇੱਕ ਅਕਤੂਬਰ ਤੋਂ ਜਿਹੜੇ ਧਰਨੇ ਰੇਲਵੇ ਟਰੈਕਾਂ ਤੇ ਜਾਂ ਟੋਲ ਪਲਾਜ਼ਾ ਚੱਲਦੇ ਸੀਗੇ, ਮੰਗਾਂ ਸਾਡੀਆਂ ਇਹ ਵੀ ਜਿਹੜੇ ਤਿੰਨ ਬਿੱਲ ਰੱਦ ਕੀਤੇ ਜਾਣ ਤੇ ਇਹ ਸਾਡੀਆਂ ਇਹੀ ਮੰਗਾਂ ਆ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ। ਪਰ ਉਹ ਬਿਲਕੁਲ ਜਿਹੜਾ ਰਵੱਈਆ ਜਿਹੜਾ ਡਿਕਟੇਟਰਸ਼ਿਪ ਵਾਲਾ, ਤਾਨਾਸ਼ਾਹੀ ਵਾਲਾ ਨਿਭਾ ਰਹੇ ਆ, ਜੋ ਬਹੁਤ ਮਾੜੀ ਗੱਲ ਆ। ਸਾਡੀ ਉਹਨਾਂ ਨੂੰ ਇਹੀ ਬੇਨਤੀ ਆ ਵੀ ਉਹ ਜਿਹੜੇ ਇਹ ਜਿਹੜੇ ਤਿੰਨੋਂ ਬਿੱਲ ਰੱਦ ਕਰਕੇ ਜਿੱਦਾਂ ਵੀ ਕਿਸਾਨੀ ਨੂੰ ਬਚਾਉਣ, ਤਾਂ ਜੋ ਪੰਜਾਬ ਦਾ ਬਚਾਅ ਹੋ ਸਕੇ।
ਕਿਸਾਨ ਦਿੱਲੀ ਵੀ ਜਾ ਰਹੇ ਆ ਧਰਨਾ ਲੈ ਕੇ ਵੱਡੇ ਕਾਫਲੇ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਦਾ ਜਿੱਦਾਂ ਦਾ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਜਿਹੜੇ ਇਕੱਤੀ ਇਕੱਤੀ ਜਥੇਬੰਦੀਆਂ ਨੇ ਜੋ ਪ੍ਰੋਗਰਾਮ ਲਿਖਿਆ ਆ, ਜੇ ਬਿੱਲ ਜਿੰਨਾ ਚਿਰ ਰੱਦ ਨਹੀਂ ਕੀਤੇ ਜਾਂਦੇ ਉਹਨਾਂ ਚਿਰ ਆ ਪੱਚੀ ਨਵੰਬਰ ਤੋਂ ਲੈ ਤੋਂ ਦਿੱਲੀ ਜਾ ਕੇ ਉੱਥੇ ਆਪਣੇ ਧਰਨੇ ਦਿੱਤੇ ਜਾਣਗੇ ਔਰ ਵੱਡੇ ਪੱਧਰ ਤੇ ਜਾਂ ਉੱਥੇ ਜੰਤਰ ਮੰਤਰ ਤੇ ਜਿੱਥੇ ਵੀ ਜਿੱਥੇ ਵੀ ਸਾਨੂੰ ਪ੍ਰੋਗਰਾਮ ਜਿਹੜਾ ਜੋ ਲਿਖਿਆ ਜਥੇਬੰਦੀਆਂ, ਉੱਥੇ ਜਾ ਕੇ ਵੱਡੇ ਪੱਧਰ ਧਰਨੇ ਕਿਸਾਨ ਲਾਉਣਗੇ।